ਪੁਲਿਸ ਵਾਲੇ ਕਿਹੜੇ ਇੱਥੇ? ਲਿਆਓ ਉਰੇ, ਆਓ, ਆਏ ਕਰ ਸਾਹਿਬ।
ਪੰਚਾਇਤੀ ਚੋਣਾਂ ਨੂੰ ਲੈ ਕੇ ਸਵੇਰੇ ਧੱਕਾ ਮੁੱਕੀ ਹੋਈ ਸੀ। ਮੌਕੇ ਦਾ ਜਾਇਜ਼ਾ ਲੈਣ ਮਦਨ ਲਾਲ ਜਲਾਲਪੁਰ ਜੀ ਪਹੁੰਚੇ ਆ, ਸਾਬਕਾ ਵਿਧਾਇਕ।
ਇਹ ਇਹ ਸੱਤ ਨੰਬਰ ਕਮਰਾ ਹੈਗਾ।
ਹਾਂ ਜੀ।
ਇੱਥੇ ਕਿਹੜਾ ਬੰਦਾ ਬੈਠਿਆ ਅੰਦਰ? ਨਰਿੰਦਰ ਸਿੰਘ ਬੈਠਿਆ ਸਵੇਰ ਦਾ ਕੁੰਡੀ ਲਾਈ, ਕਿਸੇ ਨੂੰ ਅੰਦਰ ਨਹੀਂ ਜਾਣ ਦੇ ਰਿਹਾ।
ਨਰਿੰਦਰ ਸਿੰਘ ਹੈ ਮਦੂਤਾਂ ਦਾ ਜੀ। ਹਾਂ ਜੀ, ਚਾਰ ਘੰਟੇ ਹੋ ਗਏ ਜੀ।
ਇਹ ਇਹ ਦੇਖ ਲਓ, ਇਹ ਨੰਗਾ ਨਾਚ ਹੋ ਰਿਹਾ। ਕਮਰਾ ਸੱਤ ਨੰਬਰ ਕਮਰਾ, ਇਹ ਜਿਹੜਾ- ਇਹ ਸਾਡੀਆਂ ਮਾਤਾ ਬੈਠੀਆਂ, ਸਾਡੀਆਂ ਭੈਣਾਂ ਬੈਠੀਆਂ, ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਜਾ ਰਿਹਾ। ਕਿਸੇ ਬੰਦੇ ਨੂੰ ਸਵੇਰ ਦਾ ਅੰਦਰ ਨਹੀਂ ਵੜਨ ਦਿਆ, ਜੋ ਪਤਾ ਨਹੀਂ ਅੰਦਰ ਕੀ ਕਰ ਰਹੇ ਨੇ, ਕੀ ਨਹੀਂ ਕਰ ਰਹੇ ਨੇ। ਮੈਂ ਇਲੈਕਸ਼ਨ ਕਮਿਸ਼ਨ ਨੂੰ ਤੁਹਾਡੇ ਰਾਹੀਂ ਮੈਸੇਜ ਲਾਣਾ ਚਾਹੁੰਦਾ, ਚੈਨਲਾਂ ਰਾਹੀਂ, ਵੀ ਤੁਸੀਂ ਇੱਕ ਦੇਖ ਲਓ ਵੀ ਇਹ ਇਹ ਨੰਗਾ ਨਾਚ ਸਵੇਰ ਦੇ ਮੈਨੂੰ ਆਣਾ ਪਿਆ ਮਜਬੂਰ ਹੋ ਕੇ ਇੱਥੇ, ਕਿਸੇ ਬੰਦੇ ਨੂੰ ਵੀ ਅੰਦਰ ਨਹੀਂ ਜਾਣ ਦੇ ਰਹੇ। ਇਹ ਕੁੰਡਾ ਖੁਲ੍ਹਾਇਆ ਜਾਵੇ। ਮੈਂ ਤਾਂ ਕਹਿੰਦਾ ਵੀ ਸ਼ਰੇਆਮ ਏਡਾ ਬੜਾ ਧੱਕਾ, ਜਿਹੜੇ ਬੰਦੇ ਸਵੇਰ ਦੇ ਅੰਦਰ ਬੈਠੇ ਆ, ਨਰਿੰਦਰ ਹੈਗਾ ਕੋਈ ਇਹ, ਅਹ, ਇੱਥੇ ਦਾ ਮਦੂਦਾ ਦਾ, ਜਿਹੜਾ ਅੰਦਰ ਗੁੰਡਾਗਰਦੀ ਕਰਾ ਰਿਹਾ।
ਮਦੂਤਾਂ ਦਾ ਜੀ।
ਇਹ ਗੁਰਲਾਲ ਸਿੰਘ ghanaur ਜਿਹੜਾ ਕਹਿੰਦਾ ਸੀ ਇਮਾਨਦਾਰੀ ਨਾਲ ਚੋਣਾਂ ਹੋਣਗੀਆਂ, ਸਾਡੇ ਭਗਵੰਤ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ ਵੀ ਇਮਾਨਦਾਰੀ ਨਾਲ ਚੋਣਾਂ ਹੋਣਗੀਆਂ, ਇਹ ਹਾਲ ਆ ਚੋਣਾਂ ਦਾ।
ਉਹ ਚੁੱਪ ਕਰ ਜਾ ਯਾਰ।
ਅੱਜ ਦੇਖ ਲਓ, ਕੋਈ ਪੁਲਿਸ ਦਾ ਮੁਲਾਜ਼ਮ ਨਹੀਂ, ਕੋਈ ਸਰਕਾਰੀ ਮੁਲਾਜ਼ਮ ਨਹੀਂ ਇੱਥੇ ਜਿਹੜਾ ਕੋਈ ਕੁੰਡਾ ਖੁਲ੍ਹਾ ਦੇਵੇ। ਇਹ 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 ਸ਼ਰੇਆਮ ਧੱਕਾ ਲੱਗ ਕੇ ਇਹ ਦਰਵਾਜ਼ੇ ਬੰਦ ਕਰੇ ਗਏ ਆ। ਮੈਂ ਇੰਨੀ ਗੁੰਡਾਗਰਦੀ ਹੋ ਰਹੀ ਹੈ, ਇਹਨਾਂ ਨੂੰ ਪੁੱਛ ਲਓ, ਸਾਡੀਆਂ ਮਾਤਾ ਨੂੰ ਪੁੱਛੋ, ਜਿਹੜਾ ਭਗਵੰਤ ਮਾਨ ਕਹਿ ਰਿਹਾ ਸੀ ਵੀ ਕਾਂਗਰਸ ਟਾਈਮ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਹੁੰਦੀ, ਅੱਜ ਸਾਡੀਆਂ ਮਾਵਾਂ ਨੂੰ ਧੱਕੇ ਮਾਰ ਕੇ, ਇਹ ਬਜ਼ੁਰਗ ਮਾਤਾ ਸਾਡੀ, ਇਹ ਬਜ਼ੁਰਗ ਮਾਤਾ ਨੂੰ ਧੱਕੇ ਮਾਰ ਕੇ ਇਹਨਾਂ ਨੇ ਬਾਹਰ ਕੱਢਿਆ ਗਿਆ। ਇਹ ਦੇਖ ਲਓ, ਇਹ ਆ ਪੰਜਾਬ ਦੀ ਆਮ ਲੋਕਾਂ ਦੀ ਸਰਕਾਰ, ਇਹ ਆਮ ਲੋਕਾਂ ਦੀ ਸਰਕਾਰ ਆ ਤੇ ਸਾਰੇ ਦਰਵਾਜ਼ੇ ਬੰਦ ਨੇ।
ਮੌਕੇ ਤੇ ਐਸਐਚਓ ਪਹੁੰਚਿਆ ਜੀ ਮੌਕੇ ਤੇ।
ਕੋਈ ਬੰਦਾ ਵੀ ਅੱਜ ਇੱਥੇ ਕਿਸੇ ਨੂੰ ਕਾਗਜ਼ ਭਰਨ ਦਾ ਕਿਸੇ ਨੂੰ ਹੁਕਮ ਨਹੀਂ ਹੈ ਵੀ ਕੋਈ ਅੱਗੇ ਕਾਗਜ਼ ਭਰ ਦੇ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਭਗਵੰਤ ਮਾਨ ਸਾਹਿਬ, ਜਿਹੜਾ ਲੋਕਾਂ ਨਾਲ ਵਾਅਦਾ ਕਰਦੇ ਹੋ, ਜਿਹੜਾ ਤੁਸੀਂ ਵਿਧਾਨ ਸਭਾ 'ਚ ਖੜ ਕੇ ਕਹਿੰਦੇ ਹੋ, ਕੱਲ ਤੂੰ ਆਪਣੇ ਪਿੰਡ ਜਾ ਕੇ ਕਿਹਾ ਵੀ ਇਮਾਨਦਾਰੀਆਂ ਚੋਣਾਂ ਹੋ ਰਹੀਆਂ, ਇਹ ਦੇਖ ਲਓ ਸਵੇਰ ਦੇ ਦਰਵਾਜ਼ੇ ਬੰਦ ਨੇ, ਕਿਸੇ ਬੰਦੇ ਨੂੰ ਵੀ ਅੰਦਰ ਨਹੀਂ ਵੜਿਆ ਜਾਣ ਦੇ ਰਿਹਾ। ਆਪਣੀ ਮਰਜ਼ੀ ਨਾਲ ਫਾਈਲਾਂ ਭਰ ਰਹੇ ਨੇ, ਮਰਜ਼ੀ ਨਾਲ ਹੀ ਅੰਦਰ ਸਾਰਾ ਕੁਝ ਹੋ ਰਿਹਾ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਇਸ ਪ੍ਰਸ਼ਾਸਨ ਨੂੰ ਵੀ ਕੰਟਰੋਲ ਕਰੋ, ਅਨੇ ਵੈਸੇ ਹੀ ਜਵਾਬ ਦੇ ਦਿਓ, ਅਸੀਂ ਕਿਸੇ ਕਾਗਜ਼ ਨਹੀਂ ਭਰਾਣੇ। ਮੈਂ ਐਸਡੀਐਮ ਸਾਹਿਬ ਨੂੰ ਵੀ ਬੇਨਤੀ ਕਰਦਾ, ਡੀਸੀ ਸਾਹਿਬ ਨੂੰ ਵੀ ਤੁਹਾਡੇ ਰਾਹੀਂ ਕਰਦਾ ਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਦਾ ਵੀ ਸਾਰੇ ਦੇਖ ਲਓ, ਅੱਜ ਇੱਕ ਨੰਗਾ ਨਾਚ ਜਿਹੜਾ ਸਵੇਰ ਤੋਂ ਦਰਵਾਜ਼ੇ ਬੰਦ ਕਰਕੇ ਅੰਦਰ ਕਿਸੇ ਨੂੰ ਵੜਨ ਨਹੀਂ ਦਿਆ ਜਾ ਰਿਹਾ, ਕਿਸੇ ਨੂੰ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ। ਇਹ ਨੰਗਾ ਨਾਚ ਅੱਜ ghanaur ਦੇ ਕਾਲਜ ਦੇ ਵਿੱਚ ਇਹ ਬੂਥਾਂ ਤੇ ਹੋ ਰਿਹਾ।
ਮੈਂ ਕਹਿੰਦਾ ਫਾਈਲਾਂ ਪਾੜ ਰਹੇ ਆ। ਪਹਿਲਾਂ ਕਿ- ਇਹਨਾਂ ਨੇ ਸਮੂਹ ਬਲਾਕ ਦੀਆਂ ਪਾੜੀਆਂ ਤੇ ਹੁਣ ਇੱਥੇ ਵੀ ਇਹਨਾਂ ਦਾ ਇਹੀ ਕੰਮ ਆ। ਮੈਂ ਕਹਿਣਾ ਚਾਹੁੰਦਾ ਮੇਰੇ ਵੀਰੋ, ਅੱਜ ਇਹ ਦਰਵਾਜ਼ੇ ਪ੍ਰਸ਼ਾਸਨ ਨੇ ਬੰਦ ਕਰਾਏ ਆ, ਪੁਲਿਸ ਇਹਨਾਂ ਨਾਲ ਮਿਲੀ ਹੋਈ ਆ। ਪੁਲਿਸ ਨੇ ਸਾਰਾ ਇਹਨਾਂ ਨੇ ਕਹਿ ਕੇ ਤਾਲੇ ਲਵਾਏ ਹੋਏ ਆ। ਅੱਜ ਇਹ ਦੇਖ ਲਓ, ਸਵੇਰ ਦਾ ਸਾਡੇ ਮਾਵਾਂ ਨੂੰ ਧੱਕੇ ਮਾਰ ਕੇ ਇੱਥੋਂ ਕੱਢਿਆ ਜਾ ਰਿਹਾ। ਇਹ ਇੰਸਪੈਕਟਰ ਸਾਹਿਬ ਘੁੰਮ ਰਹੇ ਨੇ ਨਾਲੇ, ਦੇਖ ਲਓ। ਮੈਂ ਕਹਿਣਾ ਸਵੇਰ ਦੇ ਦਰਵਾਜ਼ੇ ਬੰਦ ਨੇ, ਇਹ ਪੁਲਿਸ ਦਰਵਾਜ਼ੇ ਵੀ ਨਹੀਂ ਖੁਲਾ ਸਕਦੇ। ਮੈਂ ਕਹਿੰਦਾ ਐਸਐਚਓ ਉੱਥੇ ਘੁੰਮ ਰਹੇ ਨੇ, ਇਹਨੇ ਐਸਐਚਓ ਨੇ ਦਰਵਾਜ਼ੇ ਨਾਲ ਹੋ ਕੇ ਬੰਦ ਕਰਵਾਏ ਨੇ।
ਕੀ ਗੱਲ ਹੋਈ?
ਬਿਲਕੁਲ ਹੀ ਸੁਣਾਈ ਨਹੀਂ ਹੋਈ।
ਕੀ ਗੱਲ ਹੋਈ?
ਇਹ ਬਾਹਰ ਕੱਟ ਰਹੇ ਆ ਇਹ ਸਾਰੇ ਮਕੂਦ ਵਾਲੇ ਸਾਡੇ ਭੈਣਾਂ ਨੂੰ ਮਾਵਾਂ ਨੂੰ।
ਮਦਨ ਲਾਲ ਜਲਾਲਪੁਰ ਦੇ ਆਉਣ ਤੋਂ ਬਾਅਦ ghanaur ਦਾ ਪੁਲਿਸ ਪ੍ਰਸ਼ਾਸਨ ਪਹੁੰਚਿਆ ਉਰੇ, ਐਸਐਚਓ ਪਹੁੰਚੇ ਹੈ ਮੌਕੇ ਤੇ, ਆਪਾਂ ਤੁਹਾਨੂੰ ਦਿਖਾਣੇ ਆ। ਵੱਡੇ ਇਲਜ਼ਾਮ ਲਗਾਏ ਗਏ ਨੇ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ ਵੱਲੋਂ।